ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਦੋ ਜਾਨਵਰ ਵੀਰ ਹੁਣਾਂ ਦੇ ਵਿਕਾਊ ਆ, ਇੱਕ ਗੱਬਣ ਚੈੱਕ ਪਾਸ ਜਰਸੀ ਵੈੜ ਮਿੱਤਰੋ ਦੁੱਧੋਂ ਡਰਾਈ ਤੇ ਇੱਕ ਵੈੜ ਅਸਰ। ਦੋਵਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਕਰਦੇ ਜਾਣਕਾਰੀ ਵਿੱਚ ਵਾਧਾ, ਕੀ ਡਿਟੇਲ ਆ ਸਾਰੀ ਗੱਲਬਾਤ ਕਰਦੇ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਨਿੱਕੇ ਵੀਰੇ ਕੀ ਹਾਲ ਆ ਬਾਈ?
ਵਧੀਆ ਜੀ ਵਧੀਆ।
ਸਿਹਤਾਂ ਦੇ ਪਰਿਵਾਰ?
ਵਧੀਆ ਬਾਈ ਵਧੀਆ।
ਅੱਛਾ ਨਿੱਕੇ ਬਾਈ, ਦੋ ਜਾਨਵਰ ਅੱਜ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਰਸੀ ਵੈੜ ਆ ਜਿਹੜੀ, ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਵੀਰੇ ਚਾਰਾਂ ਕੁ ਮਹੀਨਿਆਂ ਦੀ ਗੱਭਣ।
ਚਾਰਾਂ ਕੁ ਮਹੀਨਿਆਂ ਦੀ ਗੱਭਣ, ਚੈੱਕ ਕਰਾਈ ਹੋਈ ਹੈ ਵੀਰੇ?
ਹਾਂ ਹਾਂ ਵੀਰੇ।
ਅਗਲਾ ਕਰਾ ਕੇ ਜਾਵੇ ਹਨਾ।
ਹਾਂ ਬਾਈ, ਕਰਾ ਕੇ ਆਪਦਾ ਡਾਕਟਰ ਲੈ ਆਵੇ ਤੇ ਕਰਾ ਕੇ ਲਿਆਵੇ।
ਠੀਕ ਠੀਕ ਹੈ ਵੀਰੇ। ਤੁਹਾਡੇ ਵੀ ਦੁੱਧ ਵੀਰੇ ਹੁਣ ਦੁੱਧੋਂ ਡਰਾਈ, ਕੀ ਕਾਰਨ ਬਣ ਗਿਆ ਡਰਾਈ ਹੋਣ ਦਾ?
ਨਹੀਂ, ਦੁੱਧ ਵੱਲੋਂ ਡਰਾਈ ਬਾਈ। ਇਹ ਥੋੜਾ ਲੇਟ ਬਣੀ ਬਾਈ, ਕੁਛ ਬਣਾਉਣ ਬਣਾਉਣ ਦੀ ਘਾਲ ਹੋ ਰਹੀ ਆ ਜੀ।
ਵੀ ਮੰਨ ਲਾ ਦੱਬਾ ਰਿਪੀਟ 'ਚ ਚੱਲੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ, ਚਲੋ ਵਧੀਆ। ਇੱਕ ਗੱਲ ਹੈਗੀ, ਹੁਣ ਲੇਟ ਸੂਗੀ ਤੇ ਲੇਵਾ ਲੂਵਾ ਵੇਖੀ ਬਣਾਉਂਦੀ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ ਹੈਗਾ ਵੀਰੇ ਅਠਾਈ ਹਜ਼ਾਰ।
ਅਠਾਈ ਹਜ਼ਾਰ ਰੁਪਈਆ ਮਾਣ ਤਾਣ ਕਰ ਦਾਂਗੇ ਵਿੱਚੋਂ।
ਹਾਂ ਹਾਂ ਬਾਈ, ਕਰ ਦਿਆਂਗੇ।
ਠੀਕ ਹੈ, ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਅਸਰ ਵੱਛੀ ਲੈਣ ਨਾਲੋਂ ਤੁਸੀਂ ਕਈ ਗੁਣਾ ਚੰਗੇ ਰਹਿ ਜਾਓਗੇ, ਕਿਉਂਕਿ ਬਈ ਅੱਜ ਅਸਰ ਵੱਛੀ ਵੀ ਬਾਜ਼ਾਰ ਦੇ ਵਿੱਚੋਂ ਜੇ ਜਰਸੀ ਲੈਣੀ ਹੈ ਨਾ ਤੇ ਤੇਈ ਚੌਵੀ ਹਜ਼ਾਰ ਦੀ ਮਿਲਦੀ ਆ, ਪਰ ਉਹਦੀ ਕੋਈ ਆਸ ਨਹੀਂ ਹਜੇ ਰਹਿਣਾ ਬਣਨਾ। ਇਹ ਮਿੱਤਰੋ ਮਹੀਨੇ ਨਹੀਂ, ਗਿਣਤੀ ਦੇ ਦਿਨ ਹੀ ਰਹਿ ਗਏ ਆ। ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਨਾ ਮਿੱਤਰੋ, ਤੇ ਇਹਦੇ ਮੇਰੇ ਹਿਸਾਬ ਦੇ ਨਾਲ ਢਾਈ ਕੁ ਸੌ ਦਿਨ ਬਣਨਾ ਵਾ ਜਦੋਂ ਇਹਨੇ ਸੂ ਪੈਣਾ ਵਾ ਮਿੱਤਰੋ। ਪੂਰੀ ਸੋਹਣੀ ਤਿਆਰੀ ਕਰੂਗੀ। ਲੈ ਵੀ ਪੁੱਤ, ਨਜ਼ਦੀਕ ਤੋਂ ਥਣ ਜ਼ਰੂਰ ਵਿਖਾ ਦੀ ਇੱਕ ਵਾਰੀ ਇਹਦੇ, ਭਲੀ ਸੰਭੀ ਵਜਨ ਵਾਲੀ ਵਹਿੜ ਆ ਮਿੱਤਰੋ, ਦੇਖੋ ਕਿਵੇਂ ਦੀ।
ਸੀਲ ਠੰਡੀ ਬਾਈ ਪੂਰੀ।
ਹੂੰ ਤੇ ਆ ਵੀਰੇ ਦਾਗੀ ਤਾਂ ਪਹਿਲਾਂ ਤੋਂ ਹੀ ਹੈ ਹਨਾ,
ਹਾਂ ਬਾਈ, ਇਹ ਉਦੋਂ ਆ ਗਈ ਸੀ ਲੁੱਪੀ ਸੀ ਕਹਿੰਦੇ, ਉਦੋਂ ਹੀ ਆ ਦਾਗ ਮਾੜਾ ਮਾੜਾ।
ਉਹ ਤਾਂ ਆਮ ਹੀ ਹੈ, ਤਾਂ ਕਿ ਜਿੱਦਾਂ ਦੇ ਹੈਗੇ ਹੈਗੀ ਆ ਬਈ, ਇਹਦਾ ਕੋਈ ਚੱਕਰ ਨਹੀਂ ਹੈ ਵੀਰੇ।
ਹਾਂ ਹਾਂ ਹਾਂਜੀ ਬਾਈ ਹਾਂਜੀ ਬਾਈ।
ਅੱਛਾ ਵੀਰੇ, ਤੇ ਜਿਹੜੀ ਆ ਦੋ ਨੰਬਰ ਤੇ ਵਹਿੜ ਆ ਬਾਈ,
ਇਹ ਵੀਰੇ ਖੀਰੀ ਆ ਦੰਦੋਂ, ਦੋ ਕੁ ਸਾਲ ਉਮਰ ਹੈ ਇਹਦੀ।
ਦੰਦੋਂ ਖੀਰੀ ਆ, ਠੀਕ ਆ, ਬਣੀ ਬੁਣੀ ਕੋਈ ਹੈ ਨਹੀਂ ਵੀਰੇ ਹਜੇ?
ਨਹੀਂ ਬਾਈ, ਹਲੇ ਨਹੀਂ ਆ, ਕੱਚੀਆਂ ਹੀ ਤਾਰਾਂ ਕੱਢਦੀ ਆ, ਹਲੇ ਬਣ ਜੂਗੀ ਜਾਣੀ।
ਜਾਤ ਜੂਤ ਦੀ ਬਹੁਤ ਚੰਗੀ ਹੈ ਨਾ।
ਹਾਂ ਹਾਂ ਵੀਰੇ, ਚੰਗੀ ਜਾਣੀ, ਚੰਗਾ ਰਿਕਾਰਡ ਇਹਦੀ ਮਾਂ ਦਾ ਦੁੱਧ ਦਾ।
ਹੂੰ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ ਹੈਗਾ ਪੱਚੀ ਹਜ਼ਾਰ ਬਾਈ।
ਜੇ ਕੋਈ ਜੋੜਾ ਲੈਣ ਵਾਲਾ ਆ ਜੇ ਵੀਰੇ,
ਜੋੜਾ ਕੋਈ ਨਹੀਂ ਬਾਈ, ਕਰ ਲਾਂਗੇ, ਕਰ ਦਿਆਂ ਕਰ ਦਿਆਂਗੇ ਬਾਈ।
ਖੁੱਲ ਕੇ ਕਰ ਦੇਗਾ? ਠੀਕ ਹੈ, ਮੈਨੂੰ ਮਤਲਬ ਪੰਜਾਹ ਦੇ ਆਸੇ ਪਾਸੇ ਦੇ ਦੇਗਾ, ਮੈਂ ਵੱਧ ਬਣਦਾ ਤਰਵੰਜਾ ਕੁ ਬਣਦਾ।
ਹਾਂ ਕੋਈ ਨਹੀਂ ਕੋਈ ਨਹੀਂ ਬਾਈ, ਕਰ ਲਾਂਗੇ ਕੋਈ।
ਠੀਕ ਹੈ ਵੀਰੇ। ਅੱਛਾ ਨੰਬਰ ਕਿੰਨਾ ਨਿੱਕੇ ਵੀਰੇ ਆਪਣਾ ਬਾਈ?
ਅਠਾਨਵੇਂ ਸੱਤ ਪੈਂਹਠ ਪੈਂਹਠ ਨੌ ਸੌ ਦਸ, ਪੈਂਹਠ ਨੌ ਸੌ ਦਸ।
ਜੀ ਅਠਾਨਵੇਂ ਸੱਤ ਪੈਂਹਠ ਪੈਂਹਠ ਨੌ ਸੌ ਦਸ, ਅਠਾਨਵੇਂ ਸੱਤ ਸੌ ਪੈਂਹਠ ਪੈਂਹਠ ਨੌ ਸੌ ਦਸ ਵੀਰੇ ਦਾ ਨੰਬਰ ਆ ਮਿੱਤਰੋ।
ਹਾਂਜੀ ਬਾਈ।
ਨਿੱਕਾ ਬਾਈ ਦਾ ਨਾਮ ਆ, ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ ਵਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।